ਨਗਰ ਕੌਂਸਲ ਚੋਣਾਂ ਲਈ ਰੇਲਵੇ ਬਸਤੀ ਦੇ ਵਾਰਡ ਨੰਬਰ 15 ਤੋਂ ਬੀਜੇਪੀ ਨੇ ਵੀ ਆਪਦਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਉਮੀਦਵਾਰ ਵੀ ਮੌਜੂਦ ਹੈ, ਬੀਜੇਪੀ ਦੇ ਆਗੂ ਵੀ ਮੌਜੂਦ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮੋਹਨ ਸਿੰਘ ਹੈ ਜੀ।
ਤੇ ਭਰਤੇ ਫਿਰ ਕਾਗਜ਼?
ਹਾਂਜੀ, ਅਸੀਂ ਬੀਜੇਪੀ ਵੱਲੋਂ ਕਾਗਜ਼ ਭਰਤੇ ਨੇ। ਮੋਦੀ ਸਾਹਿਬ ਦੀਆਂ ਬਹੁਤ ਵਧੀਆ ਸਕੀਮਾਂ ਨੇ, ਲੋਕਾਂ ਦੇ ਘਰ ਘਰ ਪਹੁੰਚਾਉਣ ਵਾਸਤੇ ਅਸੀਂ ਇਹ ਕੈਂਡੀਡੇਟ ਖੜਾ ਕੀਤਾ ਜੀ।
ਖੜੇ ਹੋ ਗਏ ਤੇ ਘਰ ਘਰ ਇਹ ਸਕੀਮਾਂ ਲੈ ਕੇ ਜਾਓਗੇ?
ਹਾਂਜੀ, ਹਾਂਜੀ, ਹਾਂਜੀ।
ਬਿਲਕੁਲ ਜੀ। ਤੇ ਇੱਧਰ ਨਰੂਲਾ ਸਾਹਿਬ, ਉਮੀਦਵਾਰ ਘੋਸ਼ਿਤ ਕਰਤਾ, ਕਾਗਜ਼ ਦਾਖਲ ਹੋ ਗਏ?
ਹਾਂਜੀ, ਹੋ ਗਏ ਜੀ।
ਕੀ ਤਿਆਰੀ, ਅਗਲੀ ਰਣਨੀਤੀ ਕੀ ਹੈ?
ਅਗਲੀ ਤਿਆਰੀ ਹੈ ਜੀ, ਸਾਰੇ ਵਰਕਰ ਇਹਦੇ ਨਾਲ ਟੁਰਨਗੇ, ਘਰ ਘਰ ਜਾ ਕੇ ਵੋਟਾਂ ਮੰਗਣਗੇ। ਮੋਦੀ ਸਾਹਿਬ ਦਾ ਜੋ ਵੀ ਆਇਆ ਉੱਤੋਂ, ਉਹ ਸਾਰਾ ਕੁਝ ਘਰ ਘਰ ਜਾ ਕੇ ਦੱਸਾਂਗੇ।
ਘਰ ਘਰ ਜਾ ਕੇ ਜਾਣਕਾਰੀ ਦਿੱਤੀ ਜਾਊਗੀ। ਰੇਲਵੇ ਬਸਤੀ ਵਿੱਚ ਹੀ ਬੇਦੀ ਸਾਹਿਬ ਤੁਹਾਡਾ ਘਰ ਪੈਂਦਾ ਹੈਗਾ।
ਬਿਲਕੁਲ ਠੀਕ ਹੈ।
ਉਮੀਦਵਾਰ ਵੀ ਰੇਲਵੇ ਬਸਤੀ ਦਾ, ਉੱਥੇ ਹੀ ਉਮੀਦਵਾਰ ਹੈ, ਉੱਥੇ ਹੀ ਤੁਹਾਡਾ ਘਰ ਹੈ। ਅੱਗੇ ਉਮੀਦਵਾਰ ਤੁਹਾਡੇ ਜਿੱਤਦੇ ਰਹੇ ਹੈਗਾ। ਇਸ ਵਾਰ ਕਿਹੜੀ ਉਹ ਵਿਉਂਤਬੰਦੀ ਹੋਊਗੀ ਰਾਣਾ ਸੋਢੀ ਦੀ, ਉਹ ਕਿਹੜੀ ਪਾਲਿਸੀ ਕੰਮ ਕਰੂਗੀ, ਬੀਜੇਪੀ ਦਾ ਉਹ ਕਿਹੜਾ ਆਧਾਰ ਲੈ ਕੇ ਲੋਕਾਂ ਕੋਲ ਜਾਊ?
ਗੱਲ ਇਸ ਤਰ੍ਹਾਂ ਥਿੰਦ ਸਾਹਿਬ ਕਿ ਪਹਿਲਾਂ ਤਾਂ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਹਮੇਸ਼ਾ ਏਰੀਏ ਵਾਸਤੇ ਬੜੀ ਮਿਹਨਤ ਕਰ ਰਹੇ ਜੇ, ਲੋਕਾਂ ਤੱਕ ਸਾਰੀਆਂ ਉਹਨਾਂ ਦੀਆਂ ਚੰਗੀਆਂ ਤੇ ਕੋਈ ਬੁਰਾਈਆਂ ਗੱਲਾਂ ਵੀ ਉਹ ਲੋਕਾਂ ਸਾਹਮਣੇ ਲਿਆਂਦੇ ਜੇ। ਇਹ ਗੱਲ ਹੈ ਕਿ ਸਾਡਾ ਜਿਹੜਾ ਹੈਗਾ ਇਹ ਕੈਂਡੀਡੇਟ, ਇਹ ਮੋਹਨ ਸਿੰਘ, ਇਹ ਉੱਤੋਂ ਹਾਈ ਕਮਾਂਡ ਵੱਲੋਂ ਆਰਡਰ ਹੋਇਆ ਹੈ, ਇਹਨਾਂ ਨੂੰ ਕੈਂਡੀਡੇਟ ਬਣਾਇਆ ਗਿਆ ਹੈ। ਤੇ ਰਾਣਾ ਸਾਹਿਬ ਜਿਹੜੇ ਹੈਗੇ ਨੇ, ਕੱਲ੍ਹ ਆਏ ਸੀਗੇ ਤੇ ਉਹਨਾਂ ਨੇ ਇਹਨੂੰ ਥਾਪਣਾ ਦੇ ਕੇ ਇਹਦੀ ਜੁਆਇਨਿੰਗ ਹੋਈ ਹੈ। ਐਂਡ ਉਸ ਤੋਂ ਬਾਅਦ ਇਹਨੇ ਕਿਹਾ ਤਨ ਮਨ ਧਨ ਦੇ ਨਾਲ ਮੈਂ ਬੀਜੇਪੀ ਦੇ ਵਿੱਚ ਵਰਕ ਕਰਾਂਗਾ। ਔਰ ਉਹਨਾਂ ਨੇ ਇਹਨਾਂ ਤੇ ਭਰੋਸਾ ਜਤਾਉਂਦੇ ਹੋਏ, ਠੀਕ ਹੈ, ਜਾਖੜ ਸਾਹਿਬ ਤੇ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਉਹਨਾਂ ਨੇ ਇਹਨਾਂ ਦਾ ਅਫੀਸ਼ੀਅਲ ਕੈਂਡੀਡੇਟ ਡਿਕਲੇਅਰ ਕੀਤਾ ਹੈ। ਤੇ ਸਾਨੂੰ ਉਮੀਦ ਹੈ ਕਿ ਰਾਣਾ ਸਾਹਿਬ ਦੇ ਪਿਛਲੇ 20 ਸਾਲ ਦੇ ਜਦੋਂ ਉਹ ਇੱਥੇ ਰਹੇ ਨੇ ਐਮਐਲਏ, ਠੀਕ ਹੈ, ਉਹਨਾਂ ਨੇ ਜਿਹੜੇ ਲੋਕਾਂ 'ਚ ਵਿਚਰੇ ਨੇ, ਕੰਮ ਕੀਤੇ ਨੇ, ਇੱਕ ਇੱਕ ਸਾਰੇ ਵਾਰਡਾਂ ਦਾ ਬੜੀ ਤਸੱਲੀ ਨਾਲ, ਮੈਂ ਜ਼ਿਆਦਾ ਨਹੀਂ ਦੱਸਦਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਇੱਥੋਂ ਦੇ ਵਸਨੀਕ ਜੇ, ਕਿ ਜਿਹੜੇ ਜਿਹੜੇ ਉਹਨਾਂ ਨੇ ਡਿਵੈਲਪਮੈਂਟ ਦੇ ਕੰਮ, ਪਾਰਕ, ਪੁਲ, ਸਾਰੇ sewerage system, everything they have done it, sorry highways ਬਣਾਈਆਂ ਨੇ। ਤੇ ਉਮੀਦ ਰੱਖਦਾ ਕਿ ਉਹਨਾਂ ਦੀਆਂ ਪਾਲਿਸੀਆਂ ਤੇ ਬੀਜੇਪੀ ਦੀਆਂ ਜਿਹੜੇ ਹੈਗੇ ਨੇ ਤੁਹਾਡੇ ਮੋਦੀ ਸਾਹਿਬ ਦੀਆਂ ਜਿਹੜੀਆਂ ਪਾਲਿਸੀਆਂ ਨੇ ਸਾਰੀਆਂ ਹਾਈ ਕਮਾਂਡ ਦੀਆਂ, ਜਿਹੜੇ ਸਾਰੇ ਘਰਾਂ ਦੀਆਂ ਸਕੀਮਾਂ, ਫਲੱਸ਼, ਮਨਰੇਗਾ, ਉਹ ਸਾਰੇ ਲੋਕਾਂ ਦੇ ਅਸੀਂ ਇੱਕ ਇੱਕ ਬੂਹੇ ਜਾ ਕੇ ਖੜਕਾਵਾਂਗੇ ਤੇ ਉਹਨਾਂ ਨੂੰ ਦੱਸਾਂਗੇ ਕਿ ਜਿੰਨੀ ਦੇਰ ਤੱਕ ਸਾਨੂੰ ਸੈਂਟਰਲ ਗੌਰਮੈਂਟ ਦਾ ਆਸ਼ੀਰਵਾਦ ਨਹੀਂ ਗਾ, ਪੰਜਾਬ ਉਨੀ ਦੇਰ ਤੱਕ ਸਰਵਾਈਵ ਨਹੀਂ ਕਰ ਸਕਦਾ। ਸੋ ਇਸ ਕਰਕੇ ਇਹ ਅਪਰੋਚ ਸਾਡੀ ਹੋਏਗੀ ਜੀ।
ਰਾਜਾ ਜੀ, ਅੱਜ ਨਾਮਜ਼ਦਗੀਆਂ ਹੋ ਗਈਆਂ, ਲਾਸਟ ਦਿਨ ਹੈਗਾ ਸੀ, ਤੁਹਾਡਾ ਕੈਂਡੀਡੇਟ ਵੀ ਮੈਦਾਨ 'ਚ ਹੈਗਾ। ਕਿਵੇਂ ਲੋਕਾਂ ਕੋਲੋਂ ਕੀ ਵਿਉਂਤਬੰਦੀ ਹੋਊਗੀ, ਕਿਸ ਪਾਲਿਸੀ ਤਹਿਤ ਜਾਇਆ ਜਾਊਗਾ, ਕੀ ਲੋਕਾਂ ਨੂੰ ਆਕਰਸ਼ਿਤ ਕੀਤਾ ਜਾਊਗਾ ਕਿ ਲੋਕ ਬੀਜੇਪੀ ਨੂੰ ਵੋਟ ਕਰਨ?
ਦੇਖੋ ਥਿੰਦ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਜਿੰਨਾ ਵੀ ਨਾਮਜ਼ਦਗੀਆਂ ਇੱਥੇ ਭਰੀਆਂ ਗਈਆਂ, ਤੁਸੀਂ ਸਾਰੇ ਕੈਂਡੀਡੇਟਾਂ ਦੀ ਜਿਹੜੀ ਇੰਟਰਵਿਊ ਲਈ ਹੈ। ਬੀਜੇਪੀ ਵੱਲੋਂ ਮੋਹਨ ਸਿੰਘ ਜੀ ਨੂੰ ਕੈਂਡੀਡੇਟ ਬਣਾਇਆ ਗਿਆ। ਕੱਲ੍ਹ ਰਾਣਾ ਸੋਢੀ ਸਾਹਿਬ ਆਏ ਸੀ, ਬੇਦੀ ਸਾਹਿਬ ਨੇ ਤੁਹਾਨੂੰ ਸਾਰਾ ਦੱਸਿਆ ਹੀ ਵਿਸਤਾਰ ਨਾਲ। ਉਹਨਾਂ ਨੇ ਇਹਨਾਂ ਨੂੰ ਥਾਪਣਾ ਦਿੱਤੀ ਹੈ ਔਰ ਅੱਜ ਕੁਦਰਤੀ ਉਹਨਾਂ ਨੂੰ ਸੰਗਰੂਰ ਜਾਣਾ ਪਿਆ, ਕੋਈ ਉੱਥੇ ਮੀਟਿੰਗ ਸੀ ਬਹੁਤ ਜ਼ਰੂਰੀ, ਨਹੀਂ ਤਾਂ ਸੋਢੀ ਸਾਹਿਬ ਨੇ ਆਪ ਅੱਜ ਇਹਨਾਂ ਦੇ ਜਿਹੜੇ ਕਾਗਜ਼ ਭਰਵਾਉਣ ਆਉਣਾ ਸੀ। ਚਲੋ ਸਾਨੂੰ ਆਦੇਸ਼ ਹੋਇਆ, ਇਹਨਾਂ ਦੇ ਕਾਗਜ਼ ਅਸੀਂ ਭਰਵਾਤੇ ਹੈ। ਜਿੰਨੀਆਂ ਵੀ ਬੀਜੇਪੀ ਦੀਆਂ ਪਾਲਿਸੀਜ਼ ਨੇ ਗਰੀਬ ਵਰਗ ਵਾਸਤੇ, ਉਹ ਸਾਰੀਆਂ ਇੱਕ ਇੱਕ ਜਿਹੜੀਆਂ ਪਾਲਿਸੀ ਨੇ, ਅਸੀਂ ਉਹ ਵਾਰਡ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਦੇ ਨਾਲ ਜਾਗਰਿਤ ਕਰਾਂਗੇ।
ਜੋ ਮੋਦੀ ਸਾਹਿਬ ਨੇ ਸਕੀਮਸ ਦਿੱਤੀਆਂ ਨੇ ਸਪੈਸ਼ਲੀ, ਕਿਉਂਕਿ ਦੇਖੋ ਜ਼ਿਆਦਾਤਰ ਕੀ ਹੁੰਦਾ ਵੀ ਅਮੀਰ ਬੰਦਿਆਂ ਨੂੰ ਤਕਰੀਬਨ ਜਿਹੜੀਆਂ ਫੈਸਿਲਿਟੀਜ਼ ਮਿਲ ਜਾਂਦੀਆਂ, ਨਾ ਵੀ ਮਿਲਣ ਤਾਂ ਵੀ ਕਿਤੇ ਨਾ ਕਿਤੇ ਚੱਲ ਜਾਂਦਾ। ਬਟ ਜ਼ਰੂਰੀ ਚੀਜ਼ ਕੀ ਹੁੰਦੀ ਹੈ, ਜਿਹੜੇ ਪੋਵਰਟੀ ਲਾਈਨ ਤੋਂ ਥੱਲੇ ਲੋਕ ਹੁੰਦੇ ਨੇ, ਉਹਨਾਂ ਵਾਸਤੇ ਸਰਕਾਰ ਕੀ ਕਰ ਰਹੀ ਹੈ। ਸੋ ਮੋਦੀ ਸਾਹਿਬ ਦੀਆਂ ਜਿੰਨੀਆਂ ਵੀ ਸੈਂਟਰ ਦੀਆਂ ਪਾਲਿਸੀਜ਼ ਨੇ, ਭਾਵੇਂ ਉਹ ਕੋਈ ਮਕਾਨ ਨੂੰ ਲੈ ਕੇ ਹੋਵੇ, ਭਾਵੇਂ ਕੋਈ ਸਿਲੰਡਰ ਨੂੰ ਲੈ ਕੇ ਹੋਵੇ, ਜਾਂ ਇੱਕ ਬੁਨਿਆਦੀ ਜ਼ਰੂਰਤਾਂ ਦੀਆਂ ਜਿਹੜੀਆਂ ਪਾਲਿਸੀਜ਼ ਹੈਗੀਆਂ, ਉਹਨਾਂ ਸਾਰਿਆਂ ਨਾਲ ਜਿਹੜਾ ਲੋਕਾਂ ਨੂੰ ਅਵੇਅਰ ਕੀਤਾ ਜਾਏਗਾ ਔਰ ਉਸੇ ਪਾਲਿਸੀ ਦੇ ਆਧਾਰ ਦੇ ਉੱਤੇ ਹੀ ਜਿਹੜੀ ਇਹ ਵੋਟ ਮੰਗੀ ਜਾਏਗੀ। ਔਰ ਉਮੀਦ ਹੈ ਕਿ ਬੀਜੇਪੀ ਦਾ ਜਿਹੜਾ ਇੱਕ ਕੈਂਡੀਡੇਟ ਹੈ, ਇਹ ਕਾਫੀ ਵੱਡੀ ਮਾਤਰਾ ਦੇ ਨਾਲ ਵੋਟ ਲੈ ਕੇ ਜਿਹੜਾ ਹੈ, ਇਹ ਅਸੀਂ ਜਿੱਤਾਂਗੇ ਜੀ।
ਬਿਲਕੁਲ ਜੀ, ਹਰੇਕ ਪਾਰਟੀ ਵੱਲੋਂ ਆਪਦਾ ਦਾਅਵਾ ਵਾਅਦਾ ਕੀਤਾ ਜਾ ਰਿਹਾ ਵੀ ਇਹ ਇਲੈਕਸ਼ਨ ਅਸੀਂ ਜਿੱਤਾਂਗੇ। ਤੇ ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਗੁਰੂ ਹਰਸਹਾਏ ਦੀਆਂ ਚੋਣਾਂ ਜਿਹੜੀਆਂ ਨਗਰ ਕੌਂਸਲ ਦੇ ਹੋਈਆਂ, 15 ਨੰਬਰ ਵਾਰਡ ਦੀ ਪਲ ਪਲ ਦੀ ਅਪਡੇਟ ਦਿਖਾਈ। ਆਉਣ ਵਾਲੇ ਦਿਨਾਂ ਦੇ ਵਿੱਚ ਘਮਸਾਨ ਮਚੂਗਾ, ਹਰੇਕ ਪਾਰਟੀ ਆਪਦਾ ਜ਼ੋਰ ਲਾਊਗੀ, ਹਰੇਕ ਵਰਕਰ ਘਰ ਘਰ ਜਾ ਕੇ ਵੋਟਾਂ ਮੰਗੂਗਾ, ਹਰੇਕ ਕੈਂਡੀਡੇਟ ਘਰ ਘਰ ਜਾਊਗਾ। ਪਰ ਲੋਕਾਂ ਨੇ ਫਤਵਾ ਕਿਹਨੂੰ ਦੇਣਾ ਹੈ? ਆਮ ਆਦਮੀ ਪਾਰਟੀ ਨੂੰ ਦੇਣਾ ਹੈ ਕਿ ਲੋਕਾਂ ਨੇ ਫਤਵਾ ਅਕਾਲੀ ਦਲ ਨੂੰ ਦੇਣਾ ਹੈ, ਬੀਜੇਪੀ ਨੂੰ ਦੇਣਾ ਹੈ ਜਾਂ ਕਿਸੇ ਆਜ਼ਾਦ ਉਮੀਦਵਾਰ ਜਾਂ ਕਾਂਗਰਸ ਦੇ ਉਮੀਦਵਾਰ ਨੂੰ ਦੇਣਾ ਹੈ? ਇਹ ਫੈਸਲਾ ਲੋਕਾਂ ਨੇ ਕਰਨਾ ਹੈਗਾ। ਵੋਟ ਲੋਕਾਂ ਦੀ ਹੈ, ਮਤਦਾਨ ਲੋਕਾਂ ਨੇ ਆਪਣੀ ਮਤ ਦੇ ਨਾਲ ਦਾਨ ਕਰਨਾ ਹੈਗਾ ਤੇ ਮਤਦਾਨ ਕਿਹਦੇ ਹੱਕ 'ਚ ਹੋਊਗਾ ਤੇ ਰੇਲਵੇ ਬਸਤੀ ਵਾਰਡ ਨੰਬਰ 15 ਦਾ ਆਉਣ ਵਾਲਾ ਐਮਸੀ ਕੌਣ ਹੋਊਗਾ, ਆਉਣ ਵਾਲਾ ਸਮਾਂ ਦੱਸੂ।